ਮੈਂ ਸਰਵਣ ਸਿੰਘ ਪੰਧੇਰ ਜੀ, ਦੋ ਦੋ ਫੋਰਮਾਂ ਵੱਲੋਂ ਜਿਹੜਾ ਮੋਰਚਾ ਹਰਿਆਣੇ ਦੇ ਬਾਰਡਰਾਂ ਤੇ ਲੱਗਾ ਹੋਇਆ ਵਾ, ਜਿਹਨੂੰ 93 ਦਿਨ ਹੋ ਗਿਆ, ਜਿਹਦਾ ਸਿਆਸੀ ਸੇਕ ਹੁਣ ਭਾਜਪਾ ਨੂੰ ਪਹੁੰਚ ਰਿਹਾ ਵਾ। ਮੋਦੀ ਸਰਕਾਰ ਜਿਹੜੇ ਪਿਛਲੇ 10 ਸਾਲਾਂ ਵਿੱਚ ਕਾਰਪੋਰੇਟ ਘਰਾਣਿਆਂ ਨੂੰ ਇਹ ਦੇਸ਼ ਲੁਟਾਉਣ ਵਿੱਚ ਲੱਗੀ ਰਹੀ ਆ, ਹੁਣ ਜਦੋਂ ਕਿ ਉਹਨਾਂ ਦੇ ਸਾਰੇ ਮੁੱਦੇ, ਖਾਸ ਕਰਕੇ ਮੰਦਰ ਮਸਜਿਦ ਦਾ, ਪਾਕਿਸਤਾਨ ਇੰਡੀਆ ਦਾ, ਵੱਧ ਬੱਚੇ ਪੈਦਾ ਕਰਨ ਦਾ, ਮੰਗਲ ਸੂਤਰ ਦਾ ਔਰ ਹੋਰ ਬਥੇਰੇ ਜਿਹੜੇ ਸਾਰਾ ਜ਼ੋਰ ਲਾ ਲਏ ਆ, ਸਾਰੇ ਮੁੱਦੇ ਫੇਲ ਹੋ ਗਏ ਹੁਣ। ਪਰ ਜਿਹੜੇ ਭਾਜਪਾ ਦੇ ਜ਼ੁਲਮ ਆ, ਇਹ ਦੇਸ਼ ਲੈਵਲ ਦੇ ਕਿਸਾਨ ਨੇ ਸਮਝ ਲਏ ਵੀ ਨਾ ਸਾਡੀ ਆਮਦਨ ਦੁੱਗਣੀ ਕੀਤੀ, ਨਾ C2 50% ਦੇ ਨਾਲ ਅਨੁਸਾਰ ਫਸਲਾਂ ਦੇ ਭਾਅ ਦਿੱਤੇ, ਨਾ ਕਿਸਾਨ ਦਾ ਕਰਜ਼ਾ ਮਾਫ ਕਰ ਸਕੇ। ਇਹ ਤੋਂ ਗਾਹਾਂ ਜਿਹੜੀ ਪਾਰਟੀ ਦਿੱਲੀ 'ਚ ਜਾ ਕੇ ਦੇਸ਼ ਦੇ ਕਿਸਾਨਾਂ ਨੂੰ ਪ੍ਰਦਰਸ਼ਨ ਕਰਨ ਨਹੀਂ ਦਿੰਦੀ ਹੈਗੀ, ਜਿਹੜੀ ਹਾਈਵੇ ਦੇ ਉੱਤੇ ਕੰਧਾਂ ਕੱਢਦੀ ਹੈਗੀ ਆ, ਔਰ ਕੰਧਾਂ ਕੱਢਦੀ ਨਹੀਂ ਇਕੱਲੀ, ਔਰ ਲਗਭਗ ਲੱਖਾਂ ਹੰਝੂ ਗੈਸ ਜਿਹੜੇ ਅਰਧ ਸੈਨਿਕ ਫੋਰਸ ਵਰਤਦੇ ਆ, ਉਹ ਕਿਸਾਨਾਂ ਤੇ ਵਰਤਦੀ ਆ, 450 ਕਿਸਾਨਾਂ ਨੂੰ ਜ਼ਖਮੀ ਕਰਦੀ ਆ ਔਰ ਉਹਦੇ ਚੋਂ ਦਰਜਨਾਂ ਕਿਸਾਨ ਗੰਭੀਰ ਜ਼ਖਮੀ ਹੁੰਦੀ ਆ। ਜਿਹੜੇ ਮਿੱਥ ਕੇ ਜਿਹੜੇ ਆ ਉਹ ਸ਼ੁਭਕਰਨ ਦੇ ਸਿਰ 'ਚ ਗੋਲੀ ਮਾਰਦੇ ਆ। ਭਾਜਪਾ ਦੇ ਮਗਰ ਖੜੀ ਆਰਐਸਐਸ ਜਿਹੜੀ ਕਹਿੰਦੀ ਆ ਵੀ ਕਿਸਾਨ ਇਲੈਕਸ਼ਨ 'ਚ ਬਦਅਮਨੀ ਫੈਲਾਉਣਗੇ, ਹੁਣ ਜਦੋਂ ਇਹ ਪਾਪ ਨੰਗੇ ਹੋ ਰਹੇ ਆ, ਪਾਪਾਂ ਦਾ ਘੜਾ ਭਰ ਗਿਆ ਵਾ, ਤੇ ਸੁਨੀਲ ਜਾਖੜ ਜੀ ਭਾਜਪਾ ਨੂੰ ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਭਾਜਪਾ ਦੇ ਮੱਥੇ ਤੇ ਲੱਗਾ ਕਲੰਕ ਨਹੀਂ ਧੁਪਣ ਲੱਗਾ। ਸਾਹਿਬ, ਠੀਕ ਹੈ, ਤੁਸੀਂ ਕਿਸਾਨ ਆਗੂਆਂ ਦੀ ਆਲੋਚਨਾ ਕਰਨੀ ਆ, ਤੁਸੀਂ ਕਿਸਾਨਾਂ ਮਜ਼ਦੂਰਾਂ ਨੂੰ ਬੁਰਾ ਭਲਾ ਕਹਿਣਾ ਵਾ, ਕਹੋ। ਔਰ ਜਦੋਂ ਤੱਕ ਕਾਂਗਰਸ ਚ ਹਾਂ ਸਾਹਿਬ, ਓਨਾ ਚਿਰ ਕਿਸਾਨ ਬਹੁਤ ਚੰਗੇ ਸੀ, ਹੁਣ ਕਿਸਾਨ ਆਗੂ ਬਹੁਤ ਬੁਰੇ ਹੋ ਗਏ। ਕੋਈ ਨਹੀਂ, ਸਿਆਸਤ ਵਿੱਚ ਚੱਲਦਾ ਹੁੰਦਾ ਵਾ, ਕਿਸਾਨ ਲੀਡਰਾਂ ਨੂੰ ਵੀ ਬੁਰਾ ਭਲਾ ਕਿਹਾ ਜਾਂਦਾ ਹੁੰਦਾ। ਵਾਕਿਆ ਜਦੋਂ ਅਸੀਂ ਸਹੀ ਚੱਲ ਰਹੇ ਹੈਗੇ ਆ ਤੇ ਸਾਨੂੰ ਰੌਲਾ ਕੀ ਹੈਗਾ? ਤੁਹਾਡੇ 2012 ਦੇ ਉਦੋਂ ਦੇ ਰਹੇ ਮੁੱਖ ਮੰਤਰੀ ਮੋਦੀ ਜੀ, ਇਹ ਕੰਜ਼ਿਊਮਰ ਅਫੇਅਰ ਕਮੇਟੀ ਦੇ ਚੇਅਰਪਰਸਨ ਸੀ ਜਦੋਂ ਇਹ ਸਿਫਾਰਸ਼ਾਂ ਕੀਤੀਆਂ ਸੀਗੀਆਂ ਸਾਹਿਬ, ਯਾਦ ਕਰ ਲਓ। ਹਾਂ, ਸੁਨੀਲ ਜਾਖੜ ਜੀ ਬੰਦੇ ਚੰਗੇ ਨੇ, ਪਰ ਕੁਸੰਗਤ ਚ ਫਸ ਗਏ ਸਾਹਿਬ। ਸਭ ਕਿਸੇ ਦੇ ਚੁੱਕੇ ਚੁਕਾਏ ਹਰ ਦੂਜੇ ਚੌਥੇ ਦਿਨ ਪੀਸੀ ਕਰਨ ਆ ਜਾਂਦੇ ਹੋ, ਤੁਹਾਡਾ ਅਧਿਕਾਰ ਖੇਤਰ ਆ, ਸਾਨੂੰ ਗਾਲਾਂ ਕੱਢ ਜਾਂਦੇ ਹੋ, ਪਰ ਸਾਨੂੰ ਗਾਲਾਂ ਕੱਢਿਆ ਭਾਜਪਾ ਦੇ ਮੱਥੇ ਤੇ ਲੱਗਾ ਕਲੰਕ ਧੁੱਪ ਨਹੀਂ ਜਾਣਾ ਹੈਗਾ। ਪੂਰਾ ਦੇਸ਼ ਦੇਖ ਰਿਹਾ ਹੈਗਾ ਵੀ ਤੁਹਾਡੀ ਸਰਕਾਰ ਨੇ ਕੀ ਕੀਤਾ, ਕਿੰਨੇ ਜ਼ੁਲਮ ਢਾਏ ਹੈਗੇ ਆ। ਉਹਨਾਂ ਜ਼ੁਲਮਾਂ ਦਾ ਹਿਸਾਬ ਤਾਂ ਹੁਣ ਲੋਕਾਂ ਨੇ ਮੰਗਣਾ ਹੈਗਾ।
ਔਰ ਜੇ ਤੁਸੀਂ ਚਾਹੁੰਦੇ ਹੋ ਪਤਾ ਲੱਗ ਜੂ ਵੀ ਤੁਹਾਡੀ ਸਰਕਾਰ ਨੇ ਆਮਦਨ ਕਿਵੇਂ ਦੁੱਗਣੀ ਕਰਾਈ, ਸਭ ਬੇਨਤੀ ਕਰਦੇ ਹਾਂ ਚੰਡੀਗੜ੍ਹ ਬਹਿ ਜਾਈਏ, ਪ੍ਰੈਸ ਸੱਦ ਲਈਏ, ਇਹ ਵੇਖ ਲਈਏ ਵੀ ਡੀਜ਼ਲ ਦੇ ਰੇਟ ਕਿੰਨੇ ਵਧੇ 2014 ਤੋਂ ਲੈ ਕੇ, ਬੀਜਾਂ ਦੇ ਰੇਟ ਕਿੰਨੇ ਵਧ ਗਏ, ਖਾਦ ਦੇ ਰੇਟ ਕਿੰਨੇ ਵਧ ਗਏ, ਦਵਾਈਆਂ ਦੇ ਰੇਟ ਕਿੰਨੇ ਵਧ ਗਏ, ਖੇਤੀ ਮਸ਼ੀਨਰੀ ਦੇ ਰੇਟ ਕਿੰਨੇ ਵਧ ਗਏ, 10 ਗੁਣਾ ਖਰਚੇ ਵਧ ਗਏ। ਸਾਹਿਬ, ਉਹਦਾ ਵੀ ਮਾੜਾ ਜਿਹਾ ਖਿਆਲ ਕਰ ਲਓ।